6 ਅਕਤੂਬਰ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਅੱਜ ਕੱਲ੍ਹ ਯਾਨੀ ਕਿ ਜਿਹੜੀ ਲੰਘੀ ਰਾਤ ਆ, ਉਹਦੇ ਵਿੱਚ ਮੀਂਹ, ਹਨੇਰੀ ਅਤੇ ਤੂਫਾਨ ਵੀ ਦੇਖਣ ਨੂੰ ਮਿਲਿਆ, ਫਸਲਾਂ ਦਾ ਕਾਫੀ ਨੁਕਸਾਨ ਹੋਇਆ। ਅੱਜ ਸਵੇਰ ਵੇਲੇ ਬੱਦਲਵਾਈ ਤਾਂ ਜ਼ਰੂਰ 9-10 ਵਜੇ ਤੱਕ ਬਣੀ ਰਹੀ, ਪਰ ਕਿਤੇ ਵੀ ਮੀਂਹ ਨਹੀਂ ਪਿਆ, ਪਰ ਬੱਦਲਵਾਈ ਵੀ ਹਲਕੀ ਜਿਹੀ ਰਹੀ। ਬਾਕੀ ਜਿਵੇਂ ਜਿਵੇਂ ਦਿਨ ਅੱਗੇ ਵੱਧਦਾ ਗਿਆ, ਮੌਸਮ ਤਕਰੀਬਨ ਪੰਜਾਬ ਦਾ ਸਾਫ਼ ਹੁੰਦਾ ਗਿਆ। ਅੱਜ ਦੁਪਹਿਰ ਤੋਂ ਬਾਅਦ ਤੇਜ਼ ਹਵਾ ਵੀ ਲਗਾਤਾਰ ਚੱਲ ਰਹੀ ਹੈ ਅਤੇ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਹੈ। ਜਿਹੜਾ ਰਾਤੀ ਮੀਂਹ ਪਿਆ ਸੀਗਾ, ਉਹਦੀ ਵਜ੍ਹਾ ਨਾਲ ਗਰਮੀ ਅਤੇ ਹੁਮਸ ਤਕਰੀਬਨ ਲਗਭਗ ਖਤਮ ਹੋ ਚੁੱਕੀ ਹੈ ਅਤੇ ਹਲਕੀ ਹਲਕੀ ਠੰਡਕ ਜਿਹੀ ਮਹਿਸੂਸ ਹੋਣੀ ਸ਼ੁਰੂ ਹੋ ਚੁੱਕੀ ਹੈ। ਕਈ ਦਿਨਾਂ ਦੀਆਂ ਰਾਤਾਂ ਦੀ ਵੀ ਹਲਕੀ ਜਿਹੀ ਗਰਮੀ ਦੇਖਣ ਨੂੰ ਮਿਲ ਰਹੀ ਸੀਗੀ, ਪਰ ਹੁਣ ਰਾਤਾਂ ਵੀ ਠੰਡੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਮੀਂਹਾਂ ਦੀ ਕੋਈ ਖਾਸ ਸੰਭਾਵਨਾ ਨਹੀਂ ਹੈ ਅੱਜ ਅਤੇ ਕੱਲ੍ਹ। 8 ਜਾਂ 9 ਤਰੀਕ ਦੇ ਆਸ-ਪਾਸ ਇੱਕ ਅਜਿਹਾ ਸਿਸਟਮ ਹੋਰ ਆ ਸਕਦਾ ਹੈ, ਉਹ ਮੌਕੇ 'ਤੇ ਪਤਾ ਲੱਗੇਗਾ ਕਿ ਉਹ ਹਲਕੇ ਤੋਂ ਦਰਮਿਆਨਾ ਆਉਂਦਾ ਹੈ ਜਾਂ ਜਿੱਦਾਂ ਰਾਤੀ ਆਇਆ ਸੀਗਾ ਉਨੀ ਤੇਜ਼ ਨੁਕਸਾਨ ਕਰਦਾ ਹੋਇਆ ਅੱਗੇ ਵੱਲ ਨੂੰ ਵੱਧਦਾ ਹੈ। ਉਹਦੇ ਵਿੱਚ ਵੀ ਹਲਕੇ ਤੋਂ ਦਰਮਿਆਨੇ ਜਿਹੇ ਮੀਂਹ ਦੀ ਉਮੀਦ ਪੰਜਾਬ ਦੇ ਵਿੱਚ ਬਣੀ ਹੋਈ ਹੈ।